ਸਭ ਤੋਂ ਪਹਿਲਾਂ ਇੱਥੇ ਪਹੁੰਚਣ ਤੇ ਸਾਰੇ ਮੇਰੇ ਯੂਟਿਊਬਰ ਵੀਰ, ਚੈਨਲ ਵਾਲੇ ਭਰਾ, ਬਰੀਡਰ ਭਰਾ, ਕਿਸਾਨ ਪਸ਼ੂ ਪਾਲਕ ਭਰਾ ਜਾਂ ਕੋਈ ਪੋਲੀਟੀਕਲ ਹਸਤੀ, ਜਿੰਨੇ ਵੀ ਇੱਥੇ ਪਹੁੰਚੇ ਆ, ਬਿਨਾਂ ਨਾਮ ਲਏ ਤੋਂ ਮੈਂ ਸਭ ਨੂੰ ਜੀ ਆਇਆਂ ਆਖਦਾ ਤੇ ਸਾਰਿਆਂ ਨਾਲ ਫਤਿਹ ਸਾਂਝੀ ਕਰਦਾ। ਸਿਆਣੇ ਕਹਿੰਦੇ ਆ, ਜਿਹਦੀ ਜ਼ੁਬਾਨ ਤੇ ਫਤਿਹ, ਉਹਦੀ ਮੈਦਾਨ 'ਚ ਫਤਿਹ। ਇੱਕ ਵਾਰ ਗੱਜ ਵੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੌਲੀ ਤਾਂ ਨਹੀਂ ਕਰਨਾ? ਅੱਛਾ, ਸਾਰਿਆਂ ਨੂੰ ਸਭ ਤੋਂ ਪਹਿਲਾਂ ਅਸੀਂ ਇੱਕ ਗੱਲ ਦੀ ਬਹੁਤ ਵੱਡੀ ਮਾਫੀ ਮੰਗਣਾ ਚਾਹੁੰਦੇ ਹਾਂ। ਉਹ ਕੀ ਹੈ ਕਿ ਪੰਜਾਬ 'ਚ ਕੁਝ ਹਿੱਸਿਆਂ 'ਚ ਬਹੁਤ ਜ਼ਿਆਦਾ ਪਾਣੀ ਆਇਆ ਹੋਇਆ। ਲੋਕ ਯੂਟਿਊਬਾਂ ਤੇ ਦੇਖ ਰਹੇ ਨੇ। ਕਈ ਵਾਰ ਨਾ ਲੋਕ ਪਰੇਸ਼ਾਨ ਹੋ ਸਕਦੇ ਆ ਵੀ ਯਾਰ ਇਹਨਾਂ ਨੂੰ ਮੀਟਿੰਗਾਂ ਦੀ ਪਈ ਹੈ ਤੇ ਇੱਥੇ ਤਾਂ ਮਰਨ ਦੇ ਲਾਲੇ ਪਏ ਨੇ, ਲੋਕਾਂ ਦਾ ਸਮਾਨ ਚੱਕਿਆ ਜਾ ਰਿਹਾ, ਲੋਕ ਡੁੱਬ ਰਹੇ ਨੇ। ਪਰ ਮੈਂ YouTube ਚੈਨਲਾਂ ਰਾਹੀਂ ਉਹਨਾਂ ਭਰਾਵਾਂ ਤੋਂ ਮਾਫੀ ਮੰਗਣਾ ਚਾਹੁੰਦਾ ਹੱਥ ਜੋੜ ਕੇ ਕਿ ਇਹ ਸਾਡਾ 15-20 ਦਿਨਾਂ ਦਾ ਪਹਿਲਾਂ ਦਾ ਪਲਾਨ ਸੀ। ਯੂਟਿਊਬਰ ਵੀਰਾਂ ਨੂੰ ਵੀ ਟਾਈਮ ਦਿੱਤਾ ਹੋਇਆ ਸੀ। ਹਾਂਜੀ, ਹਾਂ, ਮੇਰੀ ਹੋਈ ਹੈ ਦਲਸ਼ੇਰ ਨਾਲ ਗੱਲ, ਮੈਂ ਕਰਦਾ, ਵਿੱਚ ਐਡ ਕਰਦਾ ਜੀ, ਕਰਦਾ। ਮੈਂ ਕਿਹਾ ਨੰਬਰਦਾਰ ਸਾਹਿਬ ਰਾਤ ਨੂੰ, ਹਾਂਜੀ। ਹੱਥ ਜੋੜ ਕੇ ਉਹਨਾਂ ਤੋਂ ਮਾਫੀ ਮੰਗਦਾ ਕਿਉਂਕਿ ਅਸੀਂ ਟਾਈਮ ਦੇ ਚੁੱਕੇ ਸੀ। ਬਾਈ ਪਵਿੱਤਰ ਵਰਗਿਆਂ ਨੂੰ, ਜਿੰਨੇ ਮੇਰੇ ਵੀਰ ਬਰੀਡਰ ਭਰਾ ਨੇ ਤੇ ਜਿੰਨੇ ਚੈਨਲ ਵਾਲੇ ਆ, ਸਾਰਿਆਂ ਨੂੰ ਅਸੀਂ ਟਾਈਮ ਦੇ ਚੁੱਕੇ ਸੀ ਤੇ ਟਾਈਮ ਦਿੱਤਾ ਦੁਬਾਰੇ ਖੁੰਝ ਜੇ ਉਹ ਲੋਟ ਨਹੀਂ ਆਉਂਦਾ। ਇਸ ਲਈ ਸਾਨੂੰ ਮੀਟਿੰਗ ਕਰਨੀ ਪਈ। ਅਸੀਂ ਵੀ ਉਹ ਭਰਾਵਾਂ ਦੇ ਦੁੱਖ ਸੁੱਖ 'ਚ ਹਿੱਸੇਦਾਰ ਆ, ਅਸੀਂ ਉਹਨਾਂ ਦਾ ਦੁੱਖ ਮੰਨਦੇ ਆ। ਜਿੱਥੇ ਮਦਦ ਦੀ ਲੋੜ ਹੋਈ, ਅਸੀਂ ਉਹਨਾਂ ਦੇ ਨਾਲ ਵੀ ਖੜਾਂਗੇ। ਤੇ ਹੁਣ ਅਸੀਂ ਅਗਲੀ ਰਣਨੀਤੀ ਤੁਹਾਨੂੰ ਕੱਲੀ ਕੱਲੀ ਦੱਸਦੇ ਆ। ਕੋਰੜੇ ਦਾ ਇਹ ਦੂਜਾ ਮੇਲਾ ਇਹੋ ਜਿਹਾ ਇਤਿਹਾਸਕ ਮੇਲਾ ਹੋਣ ਵਾਲਾ, ਜਿਹੜਾ ਅੱਜ ਤੱਕ ਅਸੀਂ ਚੈਲੰਜ ਕਰ ਸਕਦੇ ਹਾਂ ਵੀ ਜਿਹੜਾ ਪੂਰੇ ਪੰਜਾਬ 'ਚ ਲੱਗਿਆ ਨਹੀਂ ਜਦੋਂ ਦੇ ਸਰਕਾਰੀ ਮੇਲੇ ਲੱਗੇ ਨੇ। ਪਹਿਲੀ ਸ਼ਰਤ ਕੀ ਆ ਸਾਡੇ ਮੇਲੇ ਦੀ? ਪਿਛਲੀ ਵਾਰ ਤਾਂ ਮੈਂ ਇਹਨਾਂ ਦਾ ਸਪੋਰਟਰ ਬਣ ਕੇ ਆਇਆ ਸੀ, ਬੈਕ ਫੁੱਟ ਤੇ ਖੜਾ ਸੀ, ਮੇਰੇ ਕੋਲ ਚੱਲ ਕੇ ਬਾਈ ਮਾਣੇ ਵਰਗੇ ਕਹਿੰਦੇ ਵੀ ਐਂ ਕਰਕੇ ਪ੍ਰਧਾਨ ਜੀ ਸਾਡੀ ਸਪੋਰਟ ਕਰੋ ਤੇ ਪਸ਼ੂ ਵੀ ਲੈ ਕੇ ਆਇਓ। ਅਸੀਂ ਉਵੇਂ ਲੈ ਕੇ ਆਏ। ਇਸ ਵਾਰ ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਮੈਂ ਮੇਰੀ ਪਸ਼ੂ ਵਪਾਰ ਯੂਨੀਅਨ ਵੱਲੋਂ ਪੂਰੇ ਪੰਜਾਬ ਚੋਂ ਅਸੀਂ ਇਹਨਾਂ ਦੇ ਨਾਲ ਖੜੇ ਆ। ਮੇਰੇ ਵੀਰ ਗਾਂਆਂ ਵਾਲੇ ਮੁੰਡੇ ਵੀ ਮੇਰੇ ਨਾਲ ਨੇ, ਜਿਹੜੇ ਗਾਂਆਂ ਤੇ ਕੰਮ ਕਰਦੇ ਨੇ, ਵਪਾਰੀ ਨੇ ਪੂਰੇ ਮਸ਼ਹੂਰ, ਪ੍ਰਦੀਪ ਸਿੰਘ ਲੋਹਾ ਖੇੜਾ ਜਾਂ ਸਾਡੇ ਡਾਕਟਰ ਸ਼ੇਰੋਂ ਵਾਲੇ, ਮੈਂ ਇਕੱਲੇ ਇਕੱਲੇ ਦਾ ਨਾਂ ਨਹੀਂ ਲੈਂਦਾ। ਗਾਂਆਂ ਵਾਲੇ ਤੇ ਮੱਝਾਂ ਵਾਲੇ ਅਸੀਂ ਆਪਦੇ ਪਸ਼ੂ ਵਪਾਰ ਮੰਡਲ ਵੱਲੋਂ ਅੱਜ ਕੋਟੜਾ ਮੇਲਾ ਨੂੰ ਅਸੀਂ ਸੰਪੂਰਨ ਸਮਰਥਨ ਦਿੰਦੇ ਆ, ਅਸੀਂ ਇਹਨਾਂ ਦੇ ਨਾਲ ਹੈ।
ਦੂਜੀ ਗੱਲ ਇਹ, ਇਸ ਮੇਲੇ ਦੀ ਜਿੱਦੇ ਨਿਉ ਰੱਖੀ ਗਈ, ਸਭ ਤੋਂ ਪਹਿਲਾਂ ਮੈਂ ਆਪਦੇ ਤੇ ਧਰੀ ਉਹ ਆਰੀ ਕਿ ਮੈਂ ਤੁਹਾਡੀ ਸਪੋਰਟ ਜ਼ਰੂਰ ਕਰੂੰ, ਫਿਰ ਮੈਂ ਕੋਈ ਡੰਗਰ ਨਹੀਂ ਲੈ ਕੇ ਆਉਂਦਾ। ਲੋਪੋ ਸਾਹਿਬ, ਤੁਸੀਂ ਕਿਹਾ ਸੀ ਵੀ ਹੇਰ ਫੇਰ ਜੀ ਨਾ ਹੋਵੇ, ਗੁਰਪ੍ਰੀਤ ਵੀਰਾ ਕਹਿ ਕੇ ਗਿਆ ਹੈਗਾ। ਉਦੋਂ ਬਾਅਦ 21 ਮੈਂਬਰਾਂ ਨੇ ਉਹਨਾਂ ਨੂੰ ਕਹਿਤਾ ਵੀ ਵਿੱਚ ਕਹਿੰਦੇ ਵੀ ਦੁੱਧ ਚੁਆਈ ਵਾਲੀਆਂ ਪਾ ਲਈਏ, ਮੈਂ ਕੋਈ ਨਹੀਂ, ਕੱਟਾ ਕੱਟੀ ਕੱਖ ਨਹੀਂ ਪਾਉਣਾ। ਜੇ ਤਾਂ ਲੋਕਾਂ ਦੇ ਹੋਣਾ ਤਾਂ ਸਿੱਧੇ ਹੋ ਕੇ ਲੋਕਾਂ ਦੇ ਹੋ ਜਾਓ। ਹੁਣ 21 ਮੈਂਬਰ ਇਹ ਤੇ 22ਵਾਂ ਮੈਂ, ਤੁਹਾਡੇ ਨਾਲ ਇੱਕ ਵਾਅਦਾ ਕਰਦੇ ਆਂ ਵੀ ਅਸੀਂ ਆਪਦਾ ਕੋਈ ਕੱਟਾ ਕੱਟੀ, ਕੋਈ ਜਾਨਵਰ ਦੁੱਧ ਚਵਾਈ, ਕਿਸੇ ਕੈਟਾਗਰੀ 'ਚ ਅਸੀਂ ਆਪਦਾ ਕੋਈ ਜਾਨਵਰ ਨਹੀਂ ਪਾਉਂਦੇ। ਜੇ ਕਿਸੇ ਨੂੰ ਸ਼ੱਕ ਸ਼ੁਬਾ ਹੋਵੇ, ਸਾਨੂੰ ਜਿੱਥੇ ਮਰਜ਼ੀ ਗੁਰਦੁਆਰੇ ਮੰਦਰ ਵਾੜ ਲਿਓ। ਦੂਜੀ ਬੇਨਤੀ ਸਾਡੀ ਇਹ, ਸਾਡੇ ਮੇਲੇ 'ਚ ਆਉਣ ਵਾਲੇ ਪਸ਼ੂ ਭਰਾ, ਕਿਸਾਨ ਪਸ਼ੂ ਪਾਲਕ ਤੇ ਬਰੀਡਰ ਭਰਾ, ਜਿਹਨੇ ਕੋਈ ਸਿਫਾਰਸ਼ ਕਰਾਉਣੀ ਹੈ, ਜਿਹਨੇ ਕਿਸੇ ਨੇ ਸਿਫਾਰਸ਼ ਕਰਾਉਣੀ ਹੈ, ਸਿਫਾਰਸ਼ ਕਰਨੀ ਹੈ ਜਾਂ ਕੋਈ ਹੋਰ ਹੱਥ ਕੰਡੇ ਬਣਾਉਣੇ ਆ, ਮੇਰੀ ਹੱਥ ਬੰਨ੍ਹ ਕੇ ਬੇਨਤੀ, ਉਹ ਸਾਡੇ ਪਸ਼ੂ ਮੇਲੇ 'ਚ ਪਸ਼ੂ ਨਾ ਲੈ ਕੇ ਆਵੇ। ਹੁਣ ਤੀਸਰੀ, ਮੈਂ ਇੱਕ ਬਹੁਤ ਵੱਡਾ ਧੰਨਵਾਦ ਕਰਨਾ ਚਾਹੁੰਦਾ ਜਿਹੜੇ ਬੰਦੇ ਨੂੰ ਮੈਂ 5-7 ਦਿਨ ਪਹਿਲਾਂ ਮਿਲਿਆ। ਅਸੀਂ ਮੇਲੇ ਤੋਂ ਪਹਿਲਾਂ ਡਿਸਕਸ ਕਰਦੇ ਸੀ ਕਿ ਆਪਾਂ ਮੇਲਾ ਕਿੱਥੇ ਲਾ ਕੇ ਆਪਾਂ ਨੂੰ ਜਗ੍ਹਾ ਵੱਧ ਚਾਹੀਦੀ ਆ। ਕੋਟੜੇ ਵਾਲਾ ਬਾਈ ਬੂਟਾ, ਉਹ ਸਾਨੂੰ ਮਿਲਿਆ, ਐਡਾ ਭਲਾ ਮਾਨਸ ਬੰਦਾ। ਜਦੋਂ ਆਪਾਂ ਚੰਗੇ ਕੰਮ ਨੂੰ ਤੁਰਦੇ ਆ ਤਾਂ ਚੰਗੇ ਬੰਦੇ ਨਾਲ ਦੇ ਜੁੜ ਜਾਂਦੇ ਆ। ਉਹ ਕਹਿੰਦਾ ਨਾ ਆ ਵੱਡੀ ਰੋਡ ਤੋਂ ਅੱਧਾ ਕਿਲੋਮੀਟਰ ਦੇ ਲਿੰਕ ਰੋਡ ਦੇ ਉੱਤੇ ਵੀਰ ਦੇ 17 ਕਿੱਲੇ ਆ। ਉਹ ਸਾਨੂੰ ਸਾਰੀ ਕਮੇਟੀ ਨੂੰ ਬਹਾ ਕੇ ਕਹਿੰਦਾ, ਵੀਰੇ 17 ਦੇ 17 ਵਾਹ ਲਓ, ਮੇਲਾ ਲੱਗਣਾ ਚਾਹੀਦਾ, ਨਾ ਤਾਂ ਉੱਥੋਂ ਡੱਕਾ ਲਵਾਂ। ਉਸ ਬਾਈ ਬੂਟੇ ਦਾ ਮੈਂ ਖਾਸ ਖਾਸ ਧੰਨਵਾਦ ਕਰਨਾ ਚਾਹੁੰਦਾ। ਹੁਣ ਸਾਡੀਆਂ ਕੈਟਾਗਰੀਆਂ ਸੁਣ ਲਿਓ, ਜਿਹੜੀ ਮੈਂ ਤੁਹਾਨੂੰ ਕਹਿੰਦਾ ਸੀ ਪੰਜਾਬ 'ਚ ਅੱਜ ਤੱਕ ਕਦੇ ਨਹੀਂ ਹੋਈ, ਕਿਉਂਕਿ ਮੈਂ ਸਰਕਾਰੀ ਮੇਲੇ ਜਦੋਂ ਦੇ ਸ਼ੁਰੂ ਹੋਏ ਆ, ਮੈਂ ਉਹ ਮੇਲੇ ਲੜਦਾ ਆਇਆ, ਉਹਨਾਂ ਮੇਲਿਆਂ 'ਚ ਮੈਂ ਜਿੱਤਿਆ ਵੀ ਆ ਤੇ ਹਾਰਿਆ ਵੀ ਆ। ਉਹਨਾਂ 'ਚ ਕਮੀਆਂ ਮੈਨੂੰ ਦੀਂਹਦੀਆਂ ਸੀ ਤੇ ਅੱਜ ਮੈਂ ਉਹ ਕਮੀਆਂ ਕੱਢਣ ਦੀ ਕੋਸ਼ਿਸ਼ ਕੀਤੀ ਹੈ ਮੇਰੀ ਕੋਟੜਾ ਕਮੇਟੀ ਦੇ ਸਹਿਯੋਗ ਨਾਲ। ਪਹਿਲਾਂ ਅਸੀਂ ਕਰਿਆ 0 ਤੋਂ 6 ਮਹੀਨੇ ਦੇ ਕੱਟੇ ਕੱਟੀਆਂ। ਉਹਦੇ 'ਚ ਅੱਗੇ ਆਮ ਹੁੰਦਾ ਸੀ ਮੁਰਰਾ ਤੇ ਨੀਲੀ ਰਾਵੀ। ਹੁਣ ਆਮ ਗੱਲਾਂ 'ਚ ਕੀ ਚੱਲ ਪੈਂਦੀ ਹੈ ਕਿ ਮੁਰਰਾ ਹਰਿਆਣੇ ਦੀ, ਆਮ ਹੀ ਕਹਿੰਦੇ ਹੋ ਸਾਰੇ, ਮੁਰਰਾ ਹਰਿਆਣੇ 'ਚ ਵਧੀਆ, ਨੀਲੀ ਰਾਵੀ ਕਿ ਨੀਲੀ ਰਾਵੀ ਪਾਕਿਸਤਾਨ ਦੀ। ਫਿਰ ਆਪਣੇ ਪੱਲੇ ਕੀ ਹੈ ਭਾਈ? ਆਪਣੇ ਕੋਲ ਹੈ ਕੀ, ਉਹ ਦੱਸੋ। ਆਪਾਂ ਵਿਚਾਲੇ ਆ, ਆਪਣੇ ਮੁਰਰਾ ਦਾ ਚੱਲਣ ਵੀ ਓਨਾ ਤੇ ਨੀਲੀ ਰਾਵੀ ਦਾ ਚੱਲਣ ਵੀ ਓਨਾ। ਅਸੀਂ ਦੋਨਾਂ ਨੂੰ ਬਰਾਬਰ ਸਤਿਕਾਰ ਦਿੱਤਾ। ਤੀਜੀ, ਇੱਕ ਅਸੀਂ ਗ੍ਰੇਡਡ ਕੈਟਾਗਰੀ ਇਸ ਵਾਰ ਬਰਾਬਰ ਰੱਖੀ ਆ। ਉਹ ਗ੍ਰੇਡਡ ਕੀ ਆ? ਵਿੱਚ ਬਾਹਲੇ ਭਲੇ ਤੇ ਬੀਬੇ ਆ ਜਿਹੜੇ ਇੱਕ ਇੱਕ ਦੋ ਦੋ ਮੱਝਾਂ ਰੱਖਦੇ, ਉਹ ਮੈਨੂੰ ਕਈ ਵਾਰ ਪਿੰਡਾਂ 'ਚ ਵੀ ਮੱਝਾਂ ਲੈਣ ਗਏ ਨੂੰ ਪੁੱਛ ਲੈਂਦੇ ਆ, ਕਹਿੰਦੇ ਗ੍ਰੇਡਡ ਆਏ ਤਾਂ ਦੱਸਦੇ ਹੁੰਦੀ ਕੀ ਹੈ। ਇਹ ਭਰਾ ਮੇਰੇ, ਉਹ ਹੁੰਦੀ ਆ ਜਿਹੜੀ ਮੁਰਰਾ ਤੇ ਨੀਲੀ ਤੋਂ ਵਿਗੜ ਕੇ ਬਣੀ ਹੁੰਦੀ ਹੈ, ਦੇਸੀ ਭਾਸ਼ਾ 'ਚ ਕਹਿੰਦਾ ਬੇਰੜੀ।
ਜਿਵੇਂ ਮੱਝ ਸੂ ਪਈ, ਸਾਰੇ ਕਰੈਕਟਰ ਮੁਰਰਾ ਦੇ ਬੱਚੇ ਦੇ, ਚਮਚੇ ਜਿੰਨਾ ਦਾਗ ਮੱਥੇ 'ਚ ਆ ਗਿਆ ਫੂਲ ਦਾ, ਬੱਲ ਦਾ, ਉਹ ਗ੍ਰੇਡਡ 'ਚ ਆ ਜਾਂਦਾ। ਇੰਨਾ ਕੁ ਸੌਦਾ ਇਹ। ਹੁਣ ਅਸੀਂ ਕੈਟਾਗਰੀਆਂ ਤਿੰਨੇ ਰੱਖਤੀਆਂ। ਪੰਜਾਬ 'ਚ ਕਿਸੇ ਕੋਨੇ, ਕਿਸੇ ਜ਼ਿਲ੍ਹੇ, ਕਿਸੇ ਵੱਡੇ, ਕਿਸੇ ਛੋਟੇ ਘਰ ਮੱਝ ਖੜੀ ਹੋਵੇ, ਕੱਟਾ ਕੱਟੀ ਖੜਿਆ ਹੋਵੇ, ਝੋਟਾ ਹੋਵੇ, ਤੁਹਾਡੇ ਪਸ਼ੂ 'ਚ ਦਮ ਚਾਹੀਦਾ। ਕੋਟੜੇ ਮੇਲੇ ਨੇ ਉਹ ਸਾਰੀਆਂ ਅਸਾਮੀਆਂ ਭਰਤੀਆਂ ਵੀ ਤੁਹਾਡਾ ਪਸ਼ੂ ਕੰਪੀਟੀਸ਼ਨ ਲੜ ਸਕੂਗਾ। ਇਹ ਨਹੀਂ ਵੀ ਤੁਹਾਡਾ ਪਸ਼ੂ ਮੁਕਾਬਲੇ ਬਿਨਾਂ ਰਹਿ ਜਾਊਗਾ। ਇਹ ਪਸ਼ੂ ਮੇਲਾ ਕੱਲੇ ਪੰਜਾਬ ਦਾ ਮੈਂ ਦੱਸ ਦਿਆਂ, ਕੱਲੇ ਪੰਜਾਬ ਰਾਜ ਦਾ ਪਸ਼ੂ ਮੇਲਾ, ਜਿਹਦੇ 'ਚ ਕੰਪੀਟੀਸ਼ਨ ਮੁਕਾਬਲਾ ਕੱਲੇ ਪਸ਼ੂ, ਪੰਜਾਬ ਦੇ ਪਸ਼ੂ ਭਾਗ ਲੈ ਸਕਣਗੇ। ਹਾਂ, ਡਿਸਪਲੇ ਵਾਸਤੇ ਅਦਰ ਸਟੇਟਾਂ 'ਚੋਂ ਆ ਸਕਦੇ ਆ। ਜਿਹਨੇ ਡਿਸਪਲੇ ਤੇ ਕੋਈ ਸੀਮਨ ਵੇਚਣਾ, ਕੋਈ ਹੋਰ ਚੀਜ਼ ਵੇਚਣੀ ਆ ਜਾਂ ਆਪਦੇ ਝੋਟੇ ਕੱਟੀਆਂ ਕੱਟੇ ਮਸ਼ਹੂਰੀ ਕਰਨੀ ਆ, ਲਿਆ ਸਕਦਾ। ਅਸੀਂ ਉਹਨਾਂ ਦਾ ਰਿੰਗ 'ਚ ਨਾਮ ਵੀ ਬੋਲਾਂਗੇ, ਉਹਨਾਂ ਨੂੰ 5 ਮਿੰਟ ਰਿੰਗ 'ਚ ਦਿਖਾਵਾਂਗੇ ਵੀ, ਡਿਸਪਲੇ ਤੇ ਵੀ ਲਾਵਾਂਗੇ। ਉਹ ਐਂਟਰੀ ਫੀਸ ਦੇ ਕੇ ਆਪਦਾ ਪਸ਼ੂ ਡਿਸਪਲੇ ਕਰ ਸਕਦਾ। ਅਦਰ ਸਟੇਟ ਨੂੰ ਕੋਈ ਬੰਦ ਨਹੀਂ। ਆਜੋ, ਜੀ ਆਇਆਂ ਨੂੰ। ਤੁਹਾਡੇ ਲਈ ਤੰਬੂ ਦਾ, ਲੰਗਰ ਦਾ, ਰਹਿਣ ਸਹਿਣ ਦਾ ਸਾਰਾ ਪ੍ਰਬੰਧ ਕਰਾਂਗੇ। ਇੱਕ ਬਾਈ ਲੋਪੋ ਸਾਹਿਬ, ਮੇਲੇ ਤਾਂ ਬਹੁਤ ਲੱਗਦੇ ਦੇਖੇ ਆ, ਇੱਕ ਕੋਟੜਾ ਕਮੇਟੀ ਦੀ ਇੱਕ ਸਿਫਤ ਬਣਦੀ ਆ। ਮੈਂ ਕਿਹਾ ਸੀ, ਮੈਂ ਲੰਗਰ ਭਾਰੀ ਪੈ ਜੂ, ਐਤਕੀਂ ਆਪਾਂ ਮੇਲਾ ਵੱਡਾ ਕਰਨਾ। ਕਹਿੰਦੇ ਨਾ ਵੀਰੇ, ਮੇਲਾ ਭਾਵੇਂ ਵੱਡਾ ਲੱਗੇ ਭਾਵੇਂ ਛੋਟਾ ਲੱਗੇ, ਲੰਗਰ ਗੁਰੂ ਦਾ ਅਤੁੱਟ ਵਰਤੂਗਾ। ਜਿੰਨੇ ਦਿਨ ਮੇਲਾ ਚੱਲੂ, ਲੰਗਰ ਚੱਲੂਗਾ, ਗੁਰੂ ਦਾ ਲੰਗਰ ਚੱਲਣਾ ਹੀ ਚੱਲਣਾ। ਹੁਣ ਮੈਂ ਕੈਟਾਗਰੀ ਤੇ ਆ ਜਾ, ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦਾ। 0 ਤੋਂ 6 ਮਹੀਨਿਆਂ ਦੇ ਕੱਟੇ ਕੱਟੀਆਂ, ਮੁਰਰਾ ਦੀਆਂ, ਨੀਲੀ ਰਾਵੀ ਦੀਆਂ ਤੇ ਗ੍ਰੇਡਡ ਦੀਆਂ, ਇਹ ਤਿੰਨਾਂ ਦੀ ਮੇਲ ਕਾਫ ਰੈਲੀ ਹੋਣੀ ਹੈ। ਮੇਲਾ 2 ਤਰੀਕ ਤੋਂ ਸ਼ੁਰੂ ਹੈ। ਉਸ ਤੋਂ ਬਾਅਦ ਮੁਰਰਾ ਨਸਲ ਦੇ ਖੀਰੇ ਕੱਟੇ ਕੱਟੀਆਂ, ਨੀਲੀ ਰਾਵੀ ਦੇ ਖੀਰੇ ਕੱਟੇ ਕੱਟੀਆਂ ਤੇ ਗ੍ਰੇਡਡ ਦੇ ਕੱਟੇ ਕੱਟੀਆਂ। ਉਸ ਤੋਂ ਬਾਅਦ ਮੁਰਰਾ ਨਸਲ ਦੇ ਦੋ ਦੰਦ ਕੱਟੇ, ਉਸ ਤੋਂ ਬਾਅਦ ਦੋ ਦੰਦ ਨੀਲੀ ਰਾਵੀ ਦੇ ਕੱਟੇ, ਉਸ ਤੋਂ ਬਾਅਦ ਦੋ ਦੰਦ ਗ੍ਰੇਡਡ ਦੇ ਕੱਟੇ, ਉਸ ਤੋਂ ਬਾਅਦ ਮੁਰਰਾ ਦੇ ਵੱਡੇ ਝੋਟੇ, ਉਸ ਤੋਂ ਬਾਅਦ ਨੀਲੀ ਰਾਵੀ ਦੇ ਵੱਡੇ ਝੋਟੇ, ਉਸ ਤੋਂ ਬਾਅਦ ਗ੍ਰੇਡਡ ਦੇ ਵੱਡੇ ਝੋਟੇ। ਹੁਣ ਤੁਹਾਨੂੰ ਮੈਂ ਇੱਥੇ ਦੱਸਦਾ ਫਰਕ ਕੀ ਸੀ। ਜਿਹੜੇ ਆਮ ਕਰਕੇ ਕੰਪੀਟੀਸ਼ਨ 'ਚ ਕੀ ਹੁੰਦਾ ਨਾ, ਮੁਰਰਾ ਤੇ ਗ੍ਰੇਡਡ ਇਕੱਠੇ ਕਰਕੇ ਡਾਕਟਰ ਦੇ ਦਿੰਦੇ ਵੱਡੇ ਝੋਟਿਆਂ 'ਚ ਦਾਤੀ ਸਿੰਗਿਆਂ ਨੂੰ, ਜਿਵੇਂ ਤੁਹਾਡੇ ਨਾਲ ਮੈਂ ਰਾਇ ਕਰ ਰਿਹਾ ਸੀ, ਉਹ ਇਕੱਠੇ ਬਾੜ ਤੇ ਜਿਹੜਾ ਗ੍ਰੇਡਡ 'ਚ ਹੁੰਦਾ ਉਹਦਾ weight ਵੀ ਵੱਧ ਹੁੰਦਾ, ਉਹਦੀ ਲੈਂਥ ਵੀ ਵੱਧ ਹੁੰਦੀ ਹੈ, ਉਚਾਈ ਵੱਧ ਹੁੰਦੀ ਹੈ। ਡਾਕਟਰ ਬਾੜ ਦਿੰਦੇ ਆ, ਟੈਸਟੀਕਲਾਂ ਦੇ ਨੰਬਰ ਵੱਧ ਹੁੰਦੇ ਆ 50। ਉਦੂੰ ਬਾਅਦ ਕੀ ਕਰਦੇ, ਜਿਹੜਾ ਪਿਓਰ ਹੁੰਦਾ ਉੱਥੇ ਨੰਬਰ ਉਹਦੇ ਘੱਟ ਜਾਂਦੇ ਆ। ਉਦੂੰ ਬਾਅਦ ਸਿੰਗ ਦੇ ਨੰਬਰ ਥੋੜ੍ਹੇ ਜਿਹੇ ਘੱਟ ਕਰਕੇ ਉਹਦੇ 'ਚ ਜਿੱਤ ਕੌਣ ਜਾਂਦਾ? ਗ੍ਰੇਡਡ। ਗ੍ਰੇਡਡ ਨੂੰ ਮੁਰ੍ਹਾ ਬਣਾ ਕੇ ਉਹਦਾ ਸੀਮਨ ਦਿੱਤਾ ਜਾਂਦਾ, ਸਾਰੇ ਪੰਜਾਬ ਦਾ ਘਾਣ ਹੋਈ ਜਾਂਦਾ। ਨਸਲ ਦਾ ਘਾਣ ਇੱਥੇ ਹੁੰਦਾ। ਗ੍ਰੇਡਡ ਝੋਟੇ, ਨੀਲੀ ਰਾਵੀ ਦੇ ਝੋਟੇ ਤੇ ਮੁਰ੍ਹਾ ਦੇ ਝੋਟੇ। ਐਤਕੀਂ ਤੁਹਾਨੂੰ ਅਸੀਂ ਅੱਡੋ ਅੱਡ ਤਿੰਨੇ ਕੈਟਾਗਰੀਆਂ ਐਂ ਦਿਖਾ ਦਾਂਗੇ ਮੇਲੇ 'ਚ ਵੀ ਆਹ ਗ੍ਰੇਡਡ ਹੁੰਦੇ ਆ, ਆਹ ਮੁਰ੍ਹਾ ਹੁੰਦੇ ਆ, ਆਹ ਨੀਲੀ ਰਾਵੀ ਹੁੰਦੇ ਆ। ਅੱਗੇ ਸਿੱਖਣਾ ਤੁਹਾਡੀ ਮਰਜ਼ੀ। ਉਸ ਤੋਂ ਬਾਅਦ ਦੋ ਦੰਦ ਮੁਰਰਾ ਦੀਆਂ ਝੋਟੀਆਂ, ਦੋ ਦੰਦ ਨੀਲੀ ਰਾਵੀ ਦੀਆਂ ਝੋਟੀਆਂ, ਦੋ ਦੰਦ ਗ੍ਰੇਡਡ ਦੀਆਂ ਝੋਟੀਆਂ, ਚਾਹੇ ਉਹ ਖੀਰੀਆਂ ਨੇ ਚਾਹੇ ਉਹ ਦੋ ਦੰਦ ਨੇ, ਦੋ ਦੰਦ ਤੱਕ ਉਹਨਾਂ ਦੀ ਦੁੱਧ ਚੁਆਈ। ਅੱਗੇ ਨੀਲੀ ਰਾਵੀ ਦੀ ਤੇ ਮੁਰਰਾ ਦੀ ਹੁੰਦੀ, ਐਤਕੀ ਗ੍ਰੇਡਡ ਦੀ ਬਰਾਬਰ ਰੱਖਤੀ। ਬਰਾਬਰ ਦਾ ਇਨਾਮ ਦੇਵਾਂਗੇ। ਜਿੰਨੀਆਂ ਕੈਟਾਗਰੀਆਂ 'ਚ ਗ੍ਰੇਡਰ ਬਰਾਬਰ ਰੱਖੀ ਹੈ, ਸਾਰੀਆਂ 'ਚ ਰੱਖੀ ਹੈ, ਸਾਰੀਆਂ ਨੂੰ ਬਰਾਬਰ ਸਰਟੀਫਿਕੇਟ, ਬਰਾਬਰ ਸ਼ੀਲਡਾਂ, ਬਰਾਬਰ ਹੀ ਇਨਾਮ। ਤਿੰਨਾਂ ਦਾ ਇੱਕ ਲੈਵਲ ਰੱਖਿਆ, ਕਿਸੇ ਨਾਲ ਕੋਈ ਘਾਟ ਵਾਧ ਨਹੀਂ ਹੋਣੀ। ਉਸ ਤੋਂ ਬਾਅਦ ਵੱਡੀਆਂ ਮੱਝਾਂ, ਇਵੇਂ ਜਿਵੇਂ ਤਿੰਨ ਕੈਟਾਗਰੀ ਵੱਡੀਆਂ ਮੱਝਾਂ 'ਚ ਆ, ਮੁਰਰਾ ਵਾਲੀਆਂ ਲਿਆਇਓ, ਨੀਲੀ ਰਾਵੀ ਵਾਲੇ ਲਿਆਇਓ ਤੇ ਗ੍ਰੇਡਡ ਲਿਆਇਓ। ਗ੍ਰੇਡਡ 'ਚ ਇਹ ਕੰਮ ਆਜੂ, ਕਿਸੇ ਦੀ ਲੰਡੀ, ਫੂਲੀ, ਬੱਲੀ, ਢਾਲੀ, ਪੂਛ ਟੁੱਟੀ, ਪੋਲਰੀ ਲਹੀ, ਕਮੰਡਲੀ, ਸਾਰੀਆਂ ਪਾਰ ਨੇ। ਤੁਹਾਡੀ ਮੈਂਹ 'ਚ ਦਮ ਚਾਹੀਦਾ, ਲਿਆਇਓ, ਖੁੱਲ੍ਹੀ ਛੁੱਟੀ ਹੈ। ਇਹ ਨਹੀਂ ਵੀ ਤੁਹਾਡੀ ਮੈਂਹ ਰਹਿ ਜੂਗੀ। ਤੁਹਾਡੀ ਮੈਂਹ ਥੱਲੇ ਦੁੱਧ ਹੋਣਾ ਚਾਹੀਦਾ ਵੀ ਤੁਹਾਡੀ ਮੈਂਹ ਕੈਟਾਗਰੀ ਕੰਨੀਓਂ ਨਹੀਂ ਰਹਿਣ ਦਿੰਦੇ। ਪਹਿਲਾਂ ਅਸੀਂ ਮੁਰਰਾ ਚੁਣਾਂਗੇ, ਫਿਰ ਨੀਲੀ ਰਾਵੀ, ਜਿੰਨੀਆਂ ਬਚ ਗਈਆਂ ਅਸੀਂ ਗ੍ਰੇਡਡ 'ਚ ਵਾੜਾਂਗੇ। ਉਹ ਨਹੀਂ ਵੀ ਐਂ ਵੀ ਉਹਦੀ ਮੈਂਹ ਥੱਲੇ ਦੁੱਧ ਵੱਧ, ਉਹ ਗ੍ਰੇਡਡ 'ਚ ਵਾੜ ਦੇਣਾ। ਜਿਹੜੀ ਗ੍ਰੇਡਡ ਹੋਈ ਉਹਨੂੰ ਗ੍ਰੇਡਡ 'ਚ ਵਾੜਾਂਗੇ, ਜਿਹੜੀ ਨੀਲੀ ਰਾਵੀ ਉਹਨੂੰ ਨੀਲੀ ਰਾਵੀ 'ਚ, ਜਿਹੜੀ ਮੁਰਰਾ ਉਹਨੂੰ ਮੁਰਰਾ 'ਚ। ਹਾਂ, ਦੁੱਧ ਚਵਾਈ ਵੀਰੇ ਬੋਲਤੀ, ਦੁੱਧ ਚਵਾਈ ਬੋਲਤੀ। ਇੱਕ ਸਭ ਤੋਂ ਇੱਕ ਉਸ ਤੋਂ ਬਾਅਦ ਇੱਕ ਬਿਊਟੀ ਦਾ ਕੰਪੀਟੀਸ਼ਨ ਹੁੰਦਾ। ਆਮ ਕਰਕੇ ਆਪਾਂ ਨਾ ਜਿਹੜੀਆਂ ਦੁੱਧ ਦਿੰਦੀਆਂ ਵਾਲਾ ਬਿਊਟੀ ਦਾ ਪਾਰਟ ਬਣਾ ਲੈਂਦੇ ਆ, ਇੱਕ ਦੇ ਲੈਂਦੇ ਆ ਡਰਾਈ ਦਾ, ਡਰਾਈ ਮੱਝਾਂ ਦਾ ਬਿਊਟੀ ਦਾ ਪਾਰਟ ਬਣਾ ਲੈਂਦੇ ਆ। ਡਰਾਈ ਮੱਝ 'ਚ ਜਿਹੜੇ ਜੱਜ ਆ ਪੜ੍ਹੇ ਲਿਖੇ, ਮਾਫ ਕਰਨਾ, ਕੋਈ ਨਹੀਂ ਥਣਾਂ ਨੂੰ ਹੱਥ ਪਾਉਂਦਾ ਵੀ ਲੱਤ ਮੱਥੇ ਜਾਊ। ਕੋਈ ਤਿਲ ਵੀ ਨਾਮ ਲੈ ਗਈ, ਕੋਈ ਦੁੱਲ ਨਾਮ ਲੈ ਗਈ, ਕਿਤੇ ਥਣ ਜੁੜੇ ਰਹਿ ਗਏ, ਜਦੋਂ ਇਕੱਲੇ ਥਣ ਹੀ ਦੀਂਹਦੇ ਆ। ਅਸੀਂ ਉਹ ਕੰਮ ਹੀ ਨਹੀਂ ਕਰਿਆ। ਅਸੀਂ ਕੱਲੀ ਬਿਊਟੀ ਦਾ ਜਿਹੜਾ ਕੰਪੀਟੀਸ਼ਨ ਆ, ਮੁਰਰਾ ਦਾ, ਨੀਲੀ ਰਾਵੀ ਦਾ, ਗ੍ਰੇਡਡ ਦਾ, ਉਹ ਸੂਈਆਂ ਹੋਈਆਂ ਦਾ ਰੱਖਿਆ। ਸੂਈਆਂ ਦਾ ਵੀ ਇਸ ਤਰ੍ਹਾਂ ਰੱਖਿਆ, ਘਰੋਂ ਬਾਜ਼ਾਰ ਲਾ ਲਿਆਇਓ, ਠੋਕ ਕੇ ਲਾ ਲਿਓ ਜਿਹਦੀ ਜਿੰਨੀ ਹਿੰਮਤ ਹੋਈ। ਉੱਥੇ ਦਿਖਾਉਣਾ ਤਾਂ ਲੋਕਾਂ ਨੂੰ ਬਿਊਟੀ ਦਿਖਾਉਣੀ ਹੈ। ਬਿਊਟੀ ਦਾ ਮਤਲਬ ਕੀ? ਵੀ ਥਣਾਂ ਦੀ ਸਪੇਸ ਕਿੰਨੀ, ਨਖਰਾ ਕਿੰਨਾ, ਚੱਡੇ ਦੇ ਕਿੰਨੀ ਕੀ ਗੱਲਬਾਤ ਆ। ਉਹ ਨਹੀਂ ਅਸੀਂ ਹੋਰ ਮੇਲਿਆਂ ਵਾਂਗੂ ਵੀ ਅਸੀਂ ਤੁਹਾਡੀ ਇੱਥੇ ਲਿਆ ਕੇ ਟੀਕੇ ਮਾਰ ਮਾਰ ਚੁਆਈ ਕਰਾ ਦਈਏ, ਉੱਥੇ ਦੇਣ ਕੱਖ ਨੂੰ ਕੱਖ ਨਾ ਰਹੇ। ਉਹ ਤੁਹਾਡੀ ਜੁਰਤ ਹੈ, ਤੁਸੀਂ ਜੋ ਜਿੰਨਾ ਜ਼ੋਰ ਲੱਗਿਆ ਲਾ ਲਿਓ, ਉਹ ਇਸ ਤਰ੍ਹਾਂ ਦਾ ਮੇਲਾ ਹੋਊਗਾ। ਉਸ ਤੋਂ ਬਾਅਦ ਕਿਹੜੀਆਂ ਰਹਿ ਗਈਆਂ ਬ੍ਰਦਰ? ਹਾਂ, ਬਿਊਟੀ ਵਾਲੇ ਕੋ ਬੋਲਤੀਆਂ, ਬਰਾਬਰ ਹੀ ਆ ਸਾਰੇ ਮੁਕਾਬਲੇ। ਜਿਹੜੀ ਨੀਲੀ ਰਾਵੀ ਬੋਲੀ ਗਈ, ਉਹਦੇ ਨਾਲ ਹੀ ਮੁਰਰਾ, ਉਹਦੇ ਨਾਲ ਹੀ ਗ੍ਰੇਡਡ ਆ, ਉਹਦੇ ਚ ਕਿਸੇ ਵੀ ਕੈਟਾਗਰੀ ਦਾ। ਇੱਕ ਵੀਰੇ ਅਸੀਂ ਹੋਰ ਰੱਖੀ ਆ ਨਵੀਂ ਚੀਜ਼। ਤੁਸੀਂ ਪੁਰਾਣੀਆਂ ਚੀਜ਼ਾਂ ਦੇ ਸ਼ੌਂਕੀ ਹੋ। ਅੱਜ ਤੋਂ 40 ਸਾਲ ਜਿਹੜੇ ਪਹਿਲਾਂ ਜੰਮੇ, ਉਹਨਾਂ ਨੇ ਸਾਰਿਆਂ ਨੇ ਦੇਖਿਆ, ਪਿੰਡਾਂ 'ਚ ਬੱਗ ਛਿੜਦੇ ਹੁੰਦੇ ਸੀ ਦੇਸੀ ਗਾਂਗਾਂ ਦੇ ਢੱਠਿਆਂ, ਐਡੇ ਐਡੇ ਬੰਨਾਂ ਵਾਲੇ ਢੱਠੇ ਹੁੰਦੇ ਸੀ।
ਨਾ ਅਸੀਂ ਥਾਰ ਪਾਰਕਰ ਦਾ, ਨਾ ਗਿਰ ਦਾ, ਨਾ ਸਾਹੀਵਾਲ ਦਾ, ਨਾ ਜਰਸੀ ਦਾ, ਕੋਈ ਕੰਪੀਟੀਸ਼ਨ ਨਹੀਂ। ਅਸੀਂ ਦੇਸੀ ਗਾਂ ਜਿਹੜੀ ਪੰਜਾਬ 'ਚ ਦੇਸੀ ਨਸਲ ਹੁੰਦੀ ਸੀ, ਉਹਦਾ ਕੰਪੀਟੀਸ਼ਨ ਰੱਖਿਆ। ਉਹਦੀਆਂ ਦੋ ਕੈਟਾਗਰੀ ਆ, ਇੱਕ ਦੁੱਧ ਦਿੰਦੀ ਦੇਸੀ ਗਾਂ ਦੀ ਬਿਊਟੀ ਦਾ ਰੱਖਿਆ ਆ, ਕੋਈ ਉਮਰ ਹੋਵੇ ਬਿਊਟੀ ਚ ਆ ਜੇ, ਜਿੱਤਣੀ ਚਾਹੀਦੀ ਹੈ। ਇੱਕ ਦੁੱਧ ਚੁਆਈ ਮੁਕਾਬਲਾ ਦੇਸੀ ਗਾਂ ਦਾ, ਇਹ ਅਸੀਂ ਨਵੀਂ ਐਡ ਕਰੀ ਹੈ ਜਿਹੜੀ ਅੱਜ ਤੱਕ ਪੰਜਾਬ ਦੇ ਕਿਸੇ ਮੇਲੇ ਤੇ ਨਹੀਂ ਬੋਲੀ ਗਈ। ਇੱਕ ਮੇਲਿਆਂ ਦੇ ਨਾਂ ਤੇ ਫਰਜ਼ੀ ਮੇਰੇ ਵਰਗੇ, ਮੈਂ ਕਿਸੇ ਕਨੀ ਉਂਗਲ ਨਹੀਂ ਕਰਦਾ, ਐਂਟਰੀ ਫੀਸਾਂ ਰੱਜਵੀਆਂ ਲੈ ਕੇ ਲੋਕਾਂ ਦੀ ਜੇਬ ਕੱਟਦੇ ਆ। ਸਾਡੇ ਮੇਲੇ ਦੀਆਂ ਐਂਟਰੀ ਫੀਸਾਂ ਸੁਣ ਲਓ, ਪਰ ਸਾਨੂੰ ਦੇਖ ਕੇ ਕਾਪੀ ਬਹੁਤ ਕਰਨਗੇ, ਸਾਡੀ ਨਕਲ ਬਹੁਤ ਮਾਰਨਗੇ। ਹੁਣ ਉਹਨਾਂ ਤੋਂ ਬਚ ਜਿਓ, ਸਾਡਾ ਸਾਥ ਦੇ ਦਿਓ। ਸਾਥ ਵੀ ਇੱਕ ਮੇਲਾ ਦੇ ਦਿਓ, ਪੂਰੇ ਪੰਜਾਬ ਮੂਹਰੇ ਹੱਥ ਜੋੜ ਕੇ ਬੇਨਤੀ ਕਰਦਾ, ਜੇ ਤਾਂ ਸਾਡਾ ਮੇਲਾ ਚੰਗਾ ਲੱਗਿਆ, ਇਮਾਨਦਾਰੀ ਨਾਲ ਲੱਗ ਗਿਆ, ਤਾਂ ਅਗਲੀ ਵਾਰ ਸਾਥ ਦੇ ਦਿਓ, ਨਹੀਂ ਬਿਲਕੁਲ ਸਾਨੂੰ ਬੁਲਾਇਓ ਤੱਕ ਨਾ ਯਾਰ। ਤੁਹਾਨੂੰ ਇਹ ਗੱਲ ਹੈ, ਸਾਡੀਆਂ ਜਿਹੜੀਆਂ ਛੋਟੇ ਕਾਫ ਰੈਲੀ ਵਾਲੇ ਬੱਚੇ ਹੋਣਗੇ, ਉਹਨਾਂ ਦੀ ਅਸੀਂ ਸਿਰਫ 200 ਰੁਪਏ ਐਂਟਰੀ ਫੀਸ ਰੱਖੀ ਹੈ, ਬਿਲਕੁਲ ਵਾਜਬ, ਸਿਰਫ 200। ਜਿਹੜੇ ਖੀਰੇ ਕੱਟੇ ਕੱਟੀਆਂ ਆਉਣਗੇ, ਉਹਨਾਂ ਦੀ ਸਿਰਫ ਅਸੀਂ 500 ਰੁਪਏ ਐਂਟਰੀ ਫੀਸ ਰੱਖੀ ਹੈ। ਜਿਹੜੇ ਵੱਡੇ ਪਸ਼ੂ ਆ, ਜਿਨ੍ਹਾਂ ਦੀ ਖਾਸੀ ਖਾਸੀ ਐਂਟਰੀ ਵਧਾ ਦਿੰਦੇ ਆ, ਅਸੀਂ ਸਿਰਫ ਉਹਨਾਂ ਦੀ 1000 ਰੁਪਏ ਐਂਟਰੀ ਰੱਖੀ ਇੱਕ ਪਸ਼ੂ ਦੀ। ਐਂਟਰੀ ਫੀਸ ਵੀ ਅਸੀਂ ਵੱਧ ਨਹੀਂ ਲੈਣੀ, ਲੋਕਾਂ ਤੇ ਬੋਝ ਥੋੜ੍ਹੇ ਪਾਉਣਾ। ਬਾਈ ਪਵਿੱਤਰ ਵਰਗਾ ਪੰਜ ਸੱਤ ਜਾਨਵਰ ਲਿਆਉਂਦਾ, ਜੇ ਵੱਡੇ ਜਾਨਵਰ ਲਿਆਇਆ, ਪੰਜ ਜਾਨਵਰ ਲਿਆਇਆ, 10,000 ਤਾਂ ਇਹਦੀ ਐਂਟਰੀ ਹੋ ਗਈ, 10,000 ਲੈ ਗਿਆ ਸਟੋਰੀ ਵਾਲਾ, 20,000 ਪੈ ਗਿਆ ਕਿਰਾਇਆਂ ਦਾ। ਹਲੇ ਜਿੱਤੂ ਹਾਰੂ ਦੇਖੀ ਜੋ, ਹਲੇ ਦਾਣਾ 50-60 ਹਜ਼ਾਰ ਤਾਂ ਪਹਿਲਾਂ ਹੀ ਬੀਤ ਗਿਆ, ਫਿਰ ਤਾਂ ਅਸੀਂ ਬਹਾਨੇ ਨਾਲ ਉਹਦੀ ਜੇਬ ਵੱਢਦੇ ਹਾਂ। ਹੋਰ ਕੀ ਰਹਿ ਗਿਆ ਵੀ? ਐਂਟਰੀ ਫੀਸ ਬੋਲੀ ਗਈ। ਹੁਣ ਉਸ ਤੋਂ ਪਹਿਲਾਂ ਜਿਹੜੀਆਂ ਮੱਝਾਂ ਕੰਪੀਟੀਸ਼ਨ ਲਈ ਆਉਣਗੀਆਂ ਦੁੱਧ ਚੁਆਈ ਵਾਲੀਆਂ, 2 ਤਰੀਕ ਦੀ ਐਂਟਰੀ ਹੈ ਸ਼ਾਮ ਤੱਕ, 3 ਤੇ 4 ਦੀ ਰੈਸਟ ਹੈ, 5 ਤੋਂ ਕੱਚੀ ਚੁਆਈ ਸ਼ੁਰੂ ਹੋ ਜੂ, ਸਵੇਰ ਦੀ ਕੱਚੀ ਚੁਆਈ, ਸ਼ਾਮ ਦੀ ਕੱਚੀ ਚੁਆਈ, ਤੇ 6 ਤੋਂ ਪੱਕੀ ਚੁਆਈ, ਸਵੇਰ ਦੀ ਪੱਕੀ ਚੁਆਈ, ਸ਼ਾਮ ਦੀ ਪੱਕੀ ਚੁਆਈ ਤੇ 7 ਦੀ ਸਵੇਰ ਦੀ ਪੱਕੀ ਚੁਆਈ। ਤਿੰਨ ਪੱਕੀਆਂ ਚੁਆਈਆਂ, ਦੋ ਕੱਚੀਆਂ ਚੁਆਈਆਂ, ਇਹ ਨੋਟ ਰੱਖ ਲਿਓ। ਇੱਕ ਜਿੰਨਾ ਚਿਰ ਪੱਕੀ ਚੁਆਈ ਸ਼ੁਰੂ ਨਹੀਂ ਹੁੰਦੀ, ਓਨਾ ਦੇਰ ਅਸੀਂ ਥੋਥੋਂ ਕੋਈ ਦੁੱਧ ਨਹੀਂ ਲਵਾਂਗੇ। ਮਰਜ਼ੀ ਨਾਲ ਲੰਗਰ 'ਚ ਪਾਉਣਾ ਪਾ ਦਿਓ, ਨਹੀਂ ਕਮੇਟੀ ਦਾ ਇੱਕ ਦੋਧੀ ਆਊ, ਫੈਟ ਲਵਾ ਕੇ ਦੁੱਧ ਵੇਚ ਦਿਓ ਤੇ ਨਗਦ ਰੁਪਈਆ ਆਪਦੇ ਜੇਬ 'ਚ ਪਾ ਲਿਓ, ਅਸੀਂ ਥੋਥੋਂ ਉਹ ਵੀ ਨਹੀਂ ਲੈਣੇ।
ਜਿੱਦੇ ਪੱਕੀਆਂ ਚਵਾਈਆਂ ਚੱਲ ਪਈਆਂ, ਉਹਦੇ ਰਸ਼ ਵੱਧ ਜੂ, ਉਹਦੇ ਸਾਨੂੰ ਕਿਰਪਾ ਕਰਕੇ ਸਾਨੂੰ ਉਹਦੇ ਦੁੱਧ ਦੇ ਦਿਓ, ਤਿੰਨ ਚਵਾਈਆਂ ਦਾ ਸਿਰਫ। ਇੱਕ ਅਸੀਂ ਮੇਲੇ ਨੂੰ ਇਹ ਚੀਜ਼ 'ਚ ਬੜੀ ਧਿਆਨ ਰੱਖੀਏ, ਜਿਵੇਂ ਗੋਪੀ ਵੀਰੇ ਨੇ ਕਿਹਾ, ਕਹਿੰਦਾ ਬੱਚਿਆਂ ਨੂੰ ਲਾਜ਼ਮੀ ਲੈ ਕੇ ਆਇਓ। ਅਸੀਂ ਜਿਹੜੇ ਲਾਸਟ ਵਾਲੇ ਦਿਨ ਦੋ ਮੇਨ ਅਹਿਮ ਨੇ, 5 ਤੋਂ ਚੱਲ ਕੇ 7 ਤੱਕ, ਸ਼ਨੀਵਾਰ ਦਾ ਤੇ ਐਤਵਾਰ ਰੱਖਿਆ, ਤਾਂ ਕਿ ਜਿਹੜੇ ਪ੍ਰਾਈਵੇਟ ਅਦਾਰੇ 'ਚ ਕੋਈ ਕੰਮ ਕਰਦੇ ਨੇ, ਕੋਈ ਸਰਕਾਰੀ ਨੌਕਰੀ ਵਾਲੇ ਨੇ, ਆਪਦੇ ਬੱਚਿਆਂ ਨੂੰ ਨਾਲ ਲੈ ਕੇ ਆ ਕੇ ਮੇਲਾ ਦਿਖਾ ਸਕਣ। ਇਹ ਵੀ ਖਾਸ ਖਿਆਲ ਰੱਖਿਆ ਗਿਆ। ਇੱਕ ਅਸੀਂ ਲੋਕਾਂ ਨੂੰ ਨਹੀਂ ਕਹਿੰਦੇ ਹੋਰ ਮੇਲੇ ਵਾਲਿਆਂ ਨੂੰ ਅਸੀਂ ਤੁਹਾਨੂੰ ਕੰਬਾਈਨ ਦੇ ਦਾਂਗੇ, ਅਸੀਂ ਟਰੈਕਟਰ ਦੇ ਦਾਂਗੇ, ਅਸੀਂ ਬੁਲਟ ਦੇ ਦਾਂਗੇ, ਅਸੀਂ ਸਕੂਟਰੀ ਦੇ ਦਾਂਗੇ। ਸਾਡੇ ਮੇਲੇ ਦਾ ਪਿਛਲੀ ਵਾਰ ਵੀ ਰਿਕਾਰਡ ਆ, ਕੋਈ ਮਾਈ ਦਾ ਲਾਲ ਹੱਥ ਖੜਾ ਕਰਕੇ ਕਹਦੇ ਵੀ ਇਨਾਮ ਨਹੀਂ ਮਿਲਿਆ। ਅਸੀਂ ਇਸ ਵਾਰ ਵੀ ਉਹੀ ਕੰਮ ਰੱਖਿਆ, ਸਰਟੀਫਿਕੇਟ, ਸ਼ੀਲਡ ਪਲੱਸ ਇਨਾਮ। ਜਿੱਤੇ ਤਾਂ 1 ਤੋਂ 10 ਤੱਕ ਦੇਣੇ ਆ, ਕਿਹਨੂੰ ਸਰਟੀਫਿਕੇਟ ਦੇਣਾ, ਕਿਹਨੂੰ ਸ਼ੀਲਡ ਦੇਣੀ ਹੈ, ਕਿਹਨੂੰ ਕੈਸ਼ ਪ੍ਰਾਈਜ਼ ਦੇਣਾ, ਉਹ ਕਮੇਟੀ ਫੈਸਲਾ ਕਰੂਗੀ ਕਿੰਨਾ ਕਿੰਨਾ ਦੇਣਾ, ਪਰ ਅਸੀਂ ਤੁਰਤ ਦੇਵਾਂਗੇ। ਜਿੱਦੇ ਸਾਡੇ ਮੁੱਖ ਮਹਿਮਾਨ ਆਉਣਗੇ, ਉਸੇ ਦਿਨ ਹੀ ਮੁੱਖ ਮਹਿਮਾਨ ਦੇ ਹੱਥੋਂ ਅਸੀਂ ਯਾਰ ਭਾਵੇਂ ਤੁਹਾਨੂੰ ਖਲ ਦੀ ਬੋਰੀ ਦੇ ਪੈਸੇ ਦੇ ਦਈਏ, ਪਰ ਤੁਹਾਨੂੰ ਖਾਲੀ ਨਹੀਂ ਮੋੜਦੇ, ਦੇਵਾਂਗੇ ਤੁਰਤ। ਇਹ ਨਹੀਂ ਵੀ ਗੂਗਲ ਪੇ ਦੇ ਜਾਂ ਖਾਤਾ ਨੰਬਰ ਦੱਸ ਜਾਂ ਫਲਾਨੇ ਨੂੰ ਪਾਉਣੇ ਆ, ਅੱਜ ਆਉਣੇ ਆ, ਝੱਟ ਆਉਣੇ ਆ, ਤੁਰਤ ਨਿਬੇੜਾ ਕਰਾਂਗੇ। ਉਸ ਤੋਂ ਬਾਅਦ ਸਭ ਤੋਂ ਵੱਡੀ ਗੱਲ, ਅਸੀਂ ਜਦੋਂ ਮੇਲਾ ਲਾ ਹਟੇ, 5 ਦਿਨਾਂ ਦੇ ਵਿੱਚ ਵਿੱਚ ਕਿਸੇ ਵੀ ਚੈਨਲ ਤੇ ਲਾਈਵ ਹੋ ਕੇ ਅਸੀਂ ਪੂਰਾ ਮੇਲੇ ਦਾ ਹਿਸਾਬ ਪਾਵਾਂਗੇ। ਸਾਡੇ 'ਚ ਕੋਈ ਨਿੱਝ ਨਹੀਂ, ਤੁਹਾਡੇ ਪੈਸੇ ਆ, ਤੁਹਾਡੇ ਪੈਸੇ ਦਾ ਮੇਲਾ ਕਰਾਉਣੇ ਆ, ਅਸੀਂ ਜੇਬਾਂ 'ਚ ਪਾ ਕੇ ਲੈ ਜਾਈਏ, ਅਸੀਂ ਕੌਣ ਹੁੰਨੇ ਆ? ਇਹ ਅਸੀਂ ਫੈਸਲਾ ਕਮੇਟੀ ਨਾਲ ਪਹਿਲਾਂ ਹੀ ਇਹ ਨਿਯਮ ਬਣਾਏ ਨੇ। ਜੇ ਕੋਈ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਹੁਣ ਦੱਸ ਸਕਦੇ ਹੋ। ਬਾਕੀ ਮੇਰੀ ਫੇਰ ਬੇਨਤੀ ਹੈ, ਸਾਡਾ ਮੇਲਾ ਖਰਾਬ ਕਰਨ ਨੂੰ ਬਹੁਤ ਕੁਝ ਕਰਨਗੇ, ਕਰ ਰਹੇ ਨੇ, ਸਾਡਾ ਸਾਥ ਦੇ ਦਿਓ। ਪੰਜਾਬੀਓ, ਤੁਸੀਂ ਜਿਹਦਾ ਸਾਥ ਦੇ ਦਿਓ, ਤੁਸੀਂ ਤਾਰ ਦਿੰਦੇ ਹੋ। ਅਸੀਂ ਕੋਈ ਘਰ ਵਾਸਤੇ, ਕੋਈ ਨਿੱਜ ਵਾਸਤੇ ਜਿੱਦੇ ਤੁਹਾਤੋਂ ਮੰਗਿਆ, ਬਿਲਕੁਲ ਜਵਾਬ ਦੇ ਦਿਓ। ਅਸੀਂ ਲੋਕਾਂ ਲਈ, ਅਸੀਂ ਪੰਜਾਬ ਨੂੰ ਕਰਕੇ ਦਿਖਾਉਣਾ ਚਾਹੁੰਦੇ ਹਾਂ, ਪੰਜਾਬ ਦਾ ਮੇਲਾ, ਸਾਨੂੰ ਆਹ ਮੇਲਾ ਸਾਥ ਦੇ ਦਿਓ, ਤਨੋਂ ਮਨੋਂ ਧਨੋਂ ਸਾਰਾ ਸਾਥ ਦੇ ਦਿਓ। ਇੱਕ ਮੇਰੇ ਸਟਾਲਾਂ ਵਾਲੇ ਵੀਰਾਂ ਦੀ ਪਿਛਲੀ ਵਾਰ ਸ਼ਿਕਾਇਤ ਰਹਿ ਗਈ ਸੀ, ਦਵਾਈਆਂ ਵਾਲੇ ਜਾਂ ਕੋਈ ਮਸ਼ੀਨਰੀ ਵਾਲੇ ਜਾਂ ਜਿੰਨੇ ਵੀ ਬੈਠੇ ਹੋਣਗੇ, ਉਹਨਾਂ ਨੂੰ ਮੈਂ ਬੇਨਤੀ ਕਰਦਾ, ਇਸ ਵਾਰ ਅਸੀਂ ਪੂਰੇ ਪ੍ਰੋਪਰ ਤਰੀਕੇ ਨਾਲ ਸਟਾਲਾਂ ਇਸ ਢੰਗ ਨਾਲ ਲਾਵਾਂਗੇ ਵੀ ਇੱਕੋ ਹੀ ਐਂਟਰੀ ਹੋਊ, ਸਟਾਲਾਂ ਵਾਲੇ ਦੇ ਉਧਰ ਦੀ ਬੰਦਾ ਜਾਊਗਾ ਤੇ ਉਧਰ ਦੀ ਨਿਕਲੂਗਾ, ਹੋਰ ਪਾਸੇ ਦੀ ਕੋਈ ਐਂਟਰੀ ਨਹੀਂ ਰੱਖਾਂਗੇ ਤੇ ਵਾਜਬ ਰੇਟ ਤੇ ਸਟਾਲਾਂ ਲਾਵਾਂਗੇ। ਉੱਥੇ ਵੀ ਅਸੀਂ ਜੇਬ ਵੱਢਣ ਵਾਲਾ ਕੰਮ ਨਹੀਂ ਕਰਦੇ। ਸਾਰੇ ਸਟਾਲਾਂ ਵਾਲੇ ਆ ਕੇ ਸਾਨੂੰ ਐਂ ਦੱਸ ਦਿਓ ਵੀ ਅਸੀਂ ਆਹ ਦੇਣਾ ਮੇਲੇ 'ਚ, ਅਸੀਂ ਉਹੀ ਲੈ ਲਾਂਗੇ, ਕਿਸੇ ਨੂੰ ਕੋਈ ਜਵਾਬ ਨਹੀਂ।
ਹਾਂ, ਡੇਟ ਅੱਜ ਤਕਰੀਬਨ ਤਕਰੀਬਨ 3 ਮਹੀਨੇ ਤੇ ਕੁਝ ਦਿਨ ਪਏ ਨੇ। 2 ਤਰੀਕ ਦੀ ਐਂਟਰੀ ਹੈ, ਦੱਸਤਾ ਸੀ ਪਹਿਲਾਂ, 2 ਤਰੀਕ ਦੀ ਐਂਟਰੀ ਹੈ, 3 ਤੇ 4 ਦੀ ਰੈਸਟ ਹੈ। ਦਸੰਬਰ, ਦਸੰਬਰ, ਦਸੰਬਰ 12ਵਾਂ ਮਹੀਨਾ, 2 ਤਰੀਕ 12ਵਾਂ ਮਹੀਨਾ 2025, 2 ਤਰੀਕ 12ਵਾਂ ਮਹੀਨਾ 2025 ਦੀ ਐਂਟਰੀ ਹੈ, 3 ਤੇ 4 ਦੀ ਰੈਸਟ ਹੈ। 5 ਦੀਆਂ ਕੱਚੀਆਂ ਚੁਆਈਆਂ, 6 ਤੋਂ ਪੱਕੀਆਂ ਚੁਆਈਆਂ ਸ਼ੁਰੂ ਆ। ਨਾਲ ਨਾਲ ਦੋ ਰਿੰਗ ਲੱਗੇ ਹੋਣਗੇ, ਜਿਹੜੇ ਬਿਊਟੀ ਕੰਪੀਟੀਸ਼ਨ ਆ ਉਹ ਚੱਲਦੇ ਰਹਿਣਗੇ। ਹੋਰ ਕੁਝ ਕੋਈ ਕਹਿਣਾ ਕਿਸੇ ਨੇ, ਕੋਈ ਦੱਸਣਾ ਸੰਗਤ ਚੋਂ ਕਿਸੇ ਨੇ ਖੜੇ ਹੋ ਕੇ ਇਸ ਤੋਂ ਬਾਅਦ?